ਇੱਕ ਭਾਈ ਬਦਲੀ ਸੋਢੀ ਤੇ ਭਾਈ ਗੋਪਾਲ ਜੀ ਹੋਏ ਨੇ, ਇਹ ਦੋ ਸਿੱਖ ਛੇਵੇਂ ਪਾਤਸ਼ਾਹ ਵੇਲੇ ਚੰਗੀ ਘਾਲਣਾ ਘਾਲਣ ਵਾਲੇ, ਬੰਦਗੀ ਕਰਨ ਵਾਲੇ, ਬੜੀ ਨੇੜੇ ਸੀ। ਤੇ ਇੱਕ ਦਿਨ ਕਹਿੰਦੇ, ਸਤਿਗੁਰੂ ਅੱਜ ਇੱਕ ਗੁੱਝੀ ਬੇਨਤੀ ਕਰਨ ਤੇ ਚਿੱਤ ਕਰਦਾ। ਨੇੜੇ ਸੀ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ, ਭਾਈ ਬਦਲੀ ਸੋਢੀ, ਭਾਈ ਗੋਪਾਲ ਜੀ ਦੱਸੋ। ਕਹਿੰਦੇ ਜੀ ਸ਼ਬਦ ਦੀ ਕਮਾਈ ਤੁਸੀਂ ਕਰਾਉਂਦੇ ਹੋ, ਬੜੇ ਧਿਆਨ ਨਾਲ ਸੁਣਿਓ, ਵੀ ਜਿੰਨੇ ਘੰਟੇ ਦਾ ਚੌਂਕੜਾ ਮਰਵਾਉਂਦੇ ਹੋ ਤੁਹਾਡੀ ਕਿਰਪਾ ਹੈ, ਨਾਮ ਦਾ ਸਿਮਰਨ ਜਿੰਨਾ ਚਿਰ ਵੀ ਤੁਸੀਂ ਕਰਾਉਂਦੇ ਹੋ ਗੁਰੂ ਹਰਗੋਬਿੰਦ ਸਾਹਿਬ ਜੋ ਘਾਲਣਾ ਕਰਾਉਂਦੇ ਹੋ ਤੁਹਾਡੀ ਕਿਰਪਾ ਹੈ। ਇਹ ਦੋਵੇਂ ਸਿੱਖ ਇੰਨੇ ਨੇੜੇ ਸੀ, ਕਹਿੰਦੇ ਮਹਾਰਾਜ ਘਾਲਣਾ ਤੇ ਘਾਲਦੇ ਆਂ, ਚੌਂਕੜਾ ਤੇ ਮਾਰਦੇ ਆਂ, ਸਿਮਰਨ ਤੇ ਕਰਦੇ ਆਂ, ਕਈ ਸਾਲ ਹੋ ਗਏ ਨੇ, ਪਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਨ ਨੂੰ ਸ਼ਾਂਤੀ ਨਹੀਂ ਮਿਲੀ। ਬੜੀ ਸਾਡੇ ਵਾਸਤੇ, ਮੈਂ ਸਾਰਿਆਂ ਲਈ ਇਹ ਸਭ ਤੋਂ ਸਿੱਖਿਆ ਵਾਲੀ ਬਾਤ ਹੈ। ਉਹ ਆਪਣੇ 'ਚ ਵੀ ਇਹ ਚੀਜ਼ਾਂ ਹੈ, ਕਰ ਰਹੇ ਹਾਂ, ਸ਼ਾਂਤੀ ਨਹੀਂ। ਭਾਈ ਬਦਲੀ ਸੋਢੀ ਤੇ ਭਾਈ ਗੋਪਾਲ ਜੀ, ਬਾਬਾ ਜੀ ਚੌਂਕੜਾ ਵੀ ਵੱਜਦਾ ਹੈ, ਘਾਲਣਾ ਵੀ ਕਰਾਉਂਦੇ ਹੋ, ਸਿਮਰਨ ਵੀ ਕਰਾਉਂਦੇ ਹੋ, ਪਰ ਮਨ ਨੂੰ ਸ਼ਾਂਤੀ ਨਹੀਂ। ਮੈਂ ਹੈਰਾਨ ਰਹਿ ਗਿਆ ਜਵਾਬ ਸੁਣ ਕੇ। ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ, ਖੂਹ ਪੱਕਾ ਵੀ ਹੈ, ਖੂਹ ਸੁੰਦਰ ਵੀ ਹੈ, ਖੂਹ ਅੰਦਰੋਂ ਠੀਕ ਠਾਕ ਵੀ ਹੈ, ਖੂਹ 'ਚ ਪਾਣੀ ਵੀ ਹੈ, ਪਰ ਇੱਕ ਨੁਕਸ ਰਹਿ ਗਿਆ, ਖੂਹ 'ਚ ਬਿੱਲੀ ਮਰੀ ਪਈ। ਧਿਆਨ ਦੇਣਾ, ਕੀ ਸਮਝੇ ਨਹੀਂ। ਮਹਾਰਾਜ ਕਹਿੰਦੇ ਚੌਂਕੜਾ ਵੀ ਹੈ, ਘਾਲਣਾ ਵੀ ਹੈ, ਸਾਵਾਂ ਵੀ ਦਿੰਦੇ ਹੋ, ਸ਼ਬਦ ਦੀ ਕਮਾਈ ਵੀ ਕਰਦੇ ਹੋ, ਪਰ ਸਾਰੇ ਕਾਰਜ ਦੇ ਵਿੱਚ ਹਉਮੈ ਵਾਲੀ ਬਿੱਲੀ ਇਹ ਮਰੀ ਪਈ ਵਿੱਚ। ਆਖੋ ਸਤਨਾਮ। ਇਹਨੂੰ ਕੱਢ ਦਿਓ। ਜਿਹੜਾ ਇੰਨੀ ਘਾਲਣਾ ਘਾਲਣ ਤੋਂ ਬਾਅਦ ਵੀ ਤੁਹਾਨੂੰ ਸ਼ਾਂਤੀ ਨਹੀਂ ਪ੍ਰਾਪਤ ਹੋ ਰਹੀ, ਭਾਈ ਬਦਲੀ ਸੋਢੀ, ਭਾਈ ਗੋਪਾਲ ਜੀ, ਛੇਵੇਂ ਪਾਤਸ਼ਾਹ ਕਹਿੰਦੇ ਤੁਹਾਡੇ ਜੀਵਨ ਵਿੱਚੋਂ ਹਉਮੈ ਨਹੀਂ ਗਈ, ਮੈਂ ਨਹੀਂ ਗਈ।
ਇਹਨੂੰ ਖਤਮ ਕਰੋ। ਹੁਣ ਅਗਲੇ ਲਫ਼ਜ਼ ਮੈਂ ਆਪਣੀ ਲਾਈਫ 'ਚ ਪਹਿਲੀ ਵਾਰੀ ਪੜ੍ਹੇ, ਤੁਹਾਡੇ ਸ਼ਾਇਦ ਜੇ ਕੰਮ ਆਉਣ ਵਾਲੇ ਨੇ। ਮਹਾਰਾਜ ਜੀ ਕੋਈ ਨਕਸ਼ਾ ਵਿਖਾ ਦਿਓ। ਨੇੜੇ ਸੀ, ਲਾਡ ਕੀਤਾ, ਪਿਤਾ ਜੀ ਬੈਠੇ ਮੂਡ ਵਿੱਚ ਵੀ ਸਾਨੂੰ ਹਉਮੈ ਆਉਂਦੀ ਏ, ਉਹਦਾ ਕੋਈ ਨਕਸ਼ਾ ਮਹਾਰਾਜ। ਮੈਂ ਹੈਰਾਨ ਰਹਿ ਗਿਆ। ਗੁਰੂ ਹਰਗੋਬਿੰਦ ਸਾਹਿਬ ਕੀ ਕਹਿੰਦੇ ਅੱਗੋਂ? ਕਹਿੰਦੇ ਭਾਈ ਬਦਲੀ ਸੋਢੀ, ਭਾਈ ਗੋਪਾਲ ਜੀ, ਆਪਣੇ ਜੀਵਨ 'ਚ ਨਕਸ਼ਾ ਵੇਖਣਾ ਚਾਹੁੰਦੇ ਹੋ ਨਿਮਰਤਾ ਦਾ? ਹਾਂਜੀ। ਨਕਸ਼ਾ ਵੇਖਣਾ ਚਾਹੁੰਦੇ ਹੋ ਹਉਮੈ ਕੀ ਹੁੰਦੀ? ਹਾਂਜੀ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਭਾਈ ਬਦਲੀ ਸੋਢੀ ਤੇ ਭਾਈ ਗੋਪਾਲ ਜੀ, ਆਪਣੀ ਜ਼ਿੰਦਗੀ ਵਿੱਚ ਬੇਸ਼ੱਕ ਹਰ ਇੱਕ ਕੋਲੋਂ ਜਿੱਤ ਕੇ ਖੁਸ਼ ਹੋਇਆ ਕਰੋ। ਬੜੀ ਧਿਆਨ ਨਾਲ ਸੁਣਨਾ ਗੱਲ। ਗੁਆਂਢ 'ਚ ਬਹਿਸ ਹੋ ਗਈ ਏ ਤੇ ਜੇ ਤੁਸੀਂ ਜਿੱਤ ਗਏ ਹੋ ਜਾਓ ਖੁਸ਼। ਕਿਸੇ ਵਪਾਰ 'ਚ ਕੰਪੀਟੀਸ਼ਨ 'ਚ ਬਹਿਸ ਹੋ ਗਈ ਏ, ਤੁਸੀਂ ਜਿੱਤ ਗਏ ਹੋ ਉਹਦੇ ਵਿੱਚ, ਹੋ ਜਾਓ ਖੁਸ਼। ਇਹ ਬੜੀ ਵੱਡੀ ਗੱਲ ਮਹਾਰਾਜ ਨੇ ਕਹੀ। ਕਹਿੰਦੇ ਜਿੰਨੀਆਂ ਜਗ੍ਹਾ ਤੇ ਮਰਜ਼ੀ ਜਿੱਤ ਕੇ ਖੁਸ਼ ਹੋਵੋ, ਲੇਕਿਨ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਜਿੱਥੇ ਕੋਈ ਭਗਤ ਸਾਹਮਣੇ ਆ ਜਾਏ, ਕੋਈ ਗੁਰਸਿੱਖ ਸਾਹਮਣੇ ਆ ਜਾਏ, ਉੱਥੇ ਹਾਰ ਕੇ ਖੁਸ਼ ਹੋਇਆ। ਓਏ ਹੋਏ, ਬੜੀ ਡੂੰਘੀ ਗੱਲ ਮੈਨੂੰ ਐ ਵੱਜੀ ਜਦੋਂ ਮੈਂ ਪੜ੍ਹੀ ਕਿ ਗੁਰਸਿੱਖ ਕੋਲੋਂ ਹਾਰ ਕੇ ਖੁਸ਼ ਹੋਵੋ, ਭਗਤ ਕੋਲੋਂ, ਰੰਗੇ ਕੋਲੋਂ, ਰੱਬ ਦੇ ਪਿਆਰੇ ਕੋਲੋਂ ਜਦੋਂ ਕੋਈ ਗੱਲ ਹੋ ਗਈ ਤੇ ਹਾਰ ਗਏ ਹੋ ਨਾ, ਤੇ ਖੁਸ਼ ਹੋਵੋ। ਵੀ ਗੁਰਸਿੱਖ ਕੋਲੋਂ ਮੈਂ ਜਿੱਤ ਕੇ ਖੁਸ਼ ਨਹੀਂ। ਕਹਿੰਦੇ ਰੱਬ ਦਾ ਅਸੂਲ ਹੈ, ਗੁਰਸਿੱਖ ਕੋਲੋਂ ਜਿਹੜਾ ਹਾਰ ਕੇ ਖੁਸ਼ ਹੋਵੇ, ਇਹਨੂੰ ਕੀ ਕਹਿੰਦੇ ਨੇ? ਉਹਦੀ ਹਉਮੈ ਮਰਨੀ ਸ਼ੁਰੂ ਹੋ ਗਈ, ਉਹਦੀ ਮੈਂ ਮਰਨੀ ਸ਼ੁਰੂ ਵੀ ਉਹਦੇ ਅੰਦਰ ਇਹ ਪਨ ਆ ਗਿਆ ਨਿਮਰਤਾ ਦਾ ਕਿ ਗੁਰਸਿੱਖ ਕੋਲੋਂ, ਭਗਤ ਕੋਲੋਂ ਵੀ ਮੈਂ ਹਾਰਾਂਗਾ ਨਾ ਬਹਿਸ ਵਿੱਚ ਜਾਂ ਕਿਸੇ ਗੱਲ ਵਿੱਚ, ਖੁਸ਼ ਹੋਵੋ, ਸ਼ੁਕਰ ਮੈਂ ਹਾਰਿਆ। ਬੜੀ ਵੱਡੀ ਗੱਲ, ਇਹਨੂੰ ਘਰ ਜਾ ਕੇ ਵਿਚਾਰਿਓ ਆਰਾਮ। ਹਰ ਜਗ੍ਹਾ ਬੰਦਾ ਜਿੱਤ ਕੇ ਖੁਸ਼ ਹੁੰਦਾ, ਲੇਕਿਨ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਗੁਰਸਿੱਖਾਂ ਕੋਲੋਂ, ਭਗਤਾਂ ਕੋਲੋਂ, ਰੰਗਿਆਂ ਕੋਲੋਂ ਭਾਈ ਬਦਲੀ ਸੋਢੀ ਤੇ ਭਾਈ ਗੋਪਾਲ ਜੀ ਹਾਰ ਕੇ ਖੁਸ਼ ਹੋਇਆ ਕਰ। ਇਹ ਬੜੀ ਡੂੰਘੀ ਬਾਤ ਹੈ। ਇਹਨੂੰ ਹੁਣ ਮੈਂ ਕਿਵੇਂ ਤੁਹਾਡੇ ਅੱਗੇ ਵੇਰਵਾ ਰੱਖਾਂ? ਕਿਤੇ ਇਹ ਨਾ ਕਹੋ ਪਤਾ ਨਹੀਂ ਸਾਖੀ ਆਪੇ ਬਣਾ ਲਈ ਹੈ।
ਇਹ ਸੂਰਜ ਪ੍ਰਕਾਸ਼ ਦੀ ਇਤਿਹਾਸਕ ਸਾਖੀ ਹੈ, ਜਿਹਦੇ 'ਚ ਬਦਲੀ ਸੋਢੀ ਤੇ ਭਾਈ ਗੋਪਾਲ ਜੀ ਬੇਨਤੀ ਕਰ ਰਹੇ ਵੀ ਚੌਂਕੜਾ ਵੀ ਮਾਰਦੇ ਆ, ਨਾਮ ਸਿਮਰਨ ਵੀ ਕਰਦੇ ਆ, ਸਮਾਂ ਵੀ ਦਿੰਦੇ ਆ, ਤੁਸੀਂ ਘਾਲਣਾ ਹੀ ਕਰਾ ਲੈਂਦੇ ਹੋ, ਪਰ ਸ਼ਾਂਤੀ ਨਹੀਂ। ਮਹਾਰਾਜ ਕਹਿੰਦੇ ਇੰਨਾ ਨੀਵਾਂਪਨ ਰੱਖੋ ਕਿ ਬਾਕੀ ਜਗ੍ਹਾ ਚਲੋ ਜਿੱਤ ਕੇ ਖੁਸ਼ ਹੋਵੋ, ਪਰ ਗੁਰਸਿੱਖ ਤੋਂ ਹਾਰ ਕੇ ਖੁਸ਼ ਹੋਵੋ। ਇਹ ਸੂਰਜ ਪ੍ਰਕਾਸ਼ ਦੀਆਂ ਪੰਕਤੀਆਂ ਜਰਾ। ਗੁਰਸਿੱਖਨ ਤੇ ਹਾਰਨ ਸਦਾ, ਗੁਰਸਿੱਖਨ ਤੇ ਹਾਰਨ ਸਦਾ, ਇਨ ਤੇ ਜੀਤ ਨਾ ਚਾਹੋ ਕਦਾ, ਇਨ ਤੇ ਜੀਤ ਨਾ ਚਾਹੋ ਕਦਾ, ਰਿਦ ਗਰੀਬੀ
ਆਵੇ ਗੁਰਮਤਿ ਹਿਰਦੇ ਗਰੀਬੀ ਆਵੇ।
ਵਾਹ ਵਾਹ। ਸਾਰੇ ਗੱਜ ਕੇ ਆਖੋ ਸਤਨਾਮ। ਕਰ ਕਿਰਪਾ ਜਿਸ ਕੇ ਹਿਰਦੇ ਗਰੀਬੀ ਵਸਾਵੇ। ਇਹ ਅੱਗੋਂ ਫਿਰ ਦੋਵੇਂ ਬਦਲੀ ਸੋਢੀ ਤੇ ਭਾਈ ਗੋਪਾਲ ਜੀ ਕਹਿੰਦੇ ਬਾਬਾ ਜੀ ਅੱਜ ਸਮਝ ਆ ਗਈ। ਹੁਣ ਕੋਈ ਗੁਰਸਿੱਖ ਹੋਏਗਾ, ਕੋਈ ਭਗਤ ਹੋਏਗਾ, ਰੱਬ ਦਾ ਪਿਆਰਾ ਹੋਏਗਾ, ਤੇ ਉਹਦੇ ਅੱਗੇ ਕਦੀ ਨਹੀਂ ਕੋਸ਼ਿਸ਼ ਕਰਾਂਗੇ ਵੀ ਇਹਦੇ ਨਾਲੋਂ ਅਸੀਂ ਜਿੱਤ ਕੇ ਖੁਸ਼ ਹੋਈਏ, ਉਹਦੇ ਕੋਲੋਂ ਹਾਰ ਕੇ ਖੁਸ਼ ਹੋਵਾਂਗੇ। ਮਹਾਰਾਜ ਫਿਰ ਹੋ ਜਾਏਗੀ ਮਨ ਨੂੰ ਸ਼ਾਂਤੀ। ਗੁਰੂ ਸਾਹਿਬ ਕਹਿੰਦੇ ਅੱਧੀ ਬਿੱਲੀ ਮਰ ਗਈ, ਅੱਧੀ ਰਹਿੰਦੀ। ਗੱਜ ਕੇ ਆਖੋ ਸਤਨਾਮ ਜੀ। ਸਮਝੇ ਨਹੀਂ? ਇਹ ਛੇਵੇਂ ਪਾਤਸ਼ਾਹ ਨੇ ਦੂਜਾ ਬਚਨ ਕੀਤਾ, ਕਹਿੰਦੇ ਗੁਰਸਿੱਖਾਂ ਤੋਂ ਵੀ ਹਾਰ ਕੇ ਖੁਸ਼ ਹੋਣਾ, ਗੁਰਮੁਖਾਂ ਤੋਂ ਵੀ, ਭਗਤਾਂ ਤੋਂ, ਰੰਗਿਆਂ ਤੋਂ। ਤੇ ਭਾਈ ਬਦਲੀ ਸੋਢੀ ਤੇ ਭਾਈ ਗੋਪਾਲ ਜੀ, ਦੂਸਰਾ ਤੁਹਾਡੇ ਲਈ ਉਪਦੇਸ਼ ਹੈ, ਚੌਂਕੜਾ ਵੀ ਮਾਰਦੇ ਹੋ, ਘਾਲਣਾ ਵੀ ਘਾਲਦੇ ਹੋ, ਸ਼ਬਦ ਦੀ ਕਮਾਈ ਵੀ ਕਰਦੇ ਹੋ, ਸਮਾਂ ਵੀ ਦਿੰਦੇ ਹੋ, ਪਰ ਤੁਹਾਡੇ ਮਨ ਵਿੱਚ ਇੱਕ ਨਿੱਕੀ ਜਿਹੀ ਹਉਮੈ ਹੈ। ਜਦੋਂ ਸੰਗਤ 'ਚ ਜਾਂਦੇ ਹੋ ਤੇ ਤੁਹਾਡੇ ਅੰਦਰ ਹਉਮੈ ਹੁੰਦੀ ਹੈ ਵੀ ਸਾਡੇ ਵਰਗਾ ਚੌਂਕੜਾ ਕੋਈ ਨਹੀਂ ਮਾਰਦਾ। ਇਹ ਦੂਜਾ ਮਹਾਰਾਜ ਨੇ ਉਪਦੇਸ਼ ਅਗਲੀ ਅੱਧੀ ਬਿੱਲੀ ਮਾਰੀ, ਕਹਿੰਦੇ ਸਤ ਸੰਗਤ ਵਿੱਚ ਕੁਝ ਬਣ ਕੇ ਨਹੀਂ ਜਾਣਾ। ਸਤ ਸੰਗਤ ਮੈਂ ਨੀਵੇਂ ਚਲੋ, ਸੂਰਜ ਪ੍ਰਕਾਸ਼, ਸਤ ਸੰਗਤ ਮੈਂ ਨੀਵੇਂ ਚਲੋ, ਮਦਰ ਗਿਰਾ ਕਰ ਸਿੱਖਨ ਮਿਲੋ। ਮਦਰ ਗਿਰਾ, ਹੁਣ ਮਦਰ ਸਮਝ ਲੈਣਾ, ਮਦਰ ਹੁੰਦਾ ਮਿੱਠੀ ਜ਼ਬਾਨ, ਮਦਰ ਮਿੱਠੀ। ਕਹਿੰਦੇ ਸੰਗਤ ਵਿੱਚ ਕਦੀ ਵੀ ਜਿੰਨੂੰ ਵੀ ਮਿਲੋ, ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਮਿੱਠੀ ਬੋਲੀ ਨਾਲ ਇੱਕ ਦੂਜੇ ਦਾ ਸਤਿਕਾਰ ਕਰੋ, ਦੂਜੇ ਨੂੰ ਮਾਣ ਦਿਓ। ਸਤ ਸੰਗਤ ਮੈਂ ਨੀਵੇਂ ਚਲੋ, ਮਦਰ ਗਿਰਾ ਗਿਰਾ ਸਭ ਸਿੱਖਨ ਮਿਲੋ। ਵੀ ਜਿੰਨਾ ਸਿੱਖਾਂ ਨੂੰ ਵੀ ਸੰਗਤ ਚ ਆ ਕੇ ਮਿਲੋ, ਬੜੀ ਵੱਡੀ ਗੱਲ ਹੈ। ਨਹੀਂ ਤਾਂ ਕਈ ਵਾਰੀ ਕੋਈ ਜਗ੍ਹਾ ਬਹਿਣ ਨੂੰ ਮੰਗੇ ਤੇ ਅਸੀਂ ਉਹ ਵੀ ਕਈ ਵਾਰੀ ਕਹਿੰਦੇ ਆ ਵੀ, ਜਾਂ ਸੰਗਤ 'ਚ ਕਈ ਗਰਮ ਹੋ ਜਾਂਦੇ, ਸੰਗਤ 'ਚ ਗੁੱਸੇ ਨਾਲ ਬੋਲਦੇ, ਸੰਗਤ 'ਚ ਇੱਕ ਦੂਜੇ ਨੂੰ ਕਈ ਵਾਰੀ ਨਾ ਸਮਝ ਹੋਵੇ ਆਪਾਂ ਟੁੱਟ ਕੇ ਪੈ ਜਾਂਦੇ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਉਹ ਬਾਹਰਲੀ ਦੁਨੀਆ 'ਚ ਤੇ ਮਾਫੀ ਮਿਲ ਜੇਗੀ, ਬਾਹਰਲੀ ਦੁਨੀਆ 'ਚ ਤੇ ਮਾਫੀ ਮਿਲ ਜੇਗੀ, ਜੇ ਸੰਗਤ 'ਚ ਆ ਕੇ ਗੁਨਾਹ ਕਰ ਲੇਗਾ ਤੇ ਮਾਫੀ ਇਹਦੀ ਜਗ੍ਹਾ ਹੀ ਕੋਈ ਨਹੀਂ ਰਹਿ ਜਾਂਦੀ। ਕੋਈ ਬਾਹਰ ਪਾਪ ਕਰੇ ਹੈ ਜੀ, ਇੱਥੇ ਤੇ ਬਖਸ਼ਿਆ ਜਾਏਗਾ, ਇੱਥੇ ਕਰੇ ਤੇ ਕਹਿੰਦੇ ਜਗ੍ਹਾ ਹੀ ਕੋਈ ਨਹੀਂ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਆਖੋ ਸਤਨਾਮ। ਸਤ ਸੰਗਤ ਮੈਂ ਨੀਵੇਂ ਚਲੋ। ਕਿ ਸੰਗਤ ਵਿੱਚ ਕਦੀ ਕੁਝ ਬਣ ਕੇ ਨਹੀਂ ਆਉਣਾ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਵੇਖੋ ਫਿਰ ਤੁਹਾਨੂੰ ਕਿਵੇਂ ਰੰਗ ਲੱਗਦਾ। ਸੰਗਤ ਵਿੱਚ ਮਨ ਨੀਵਾਂ ਕਰਕੇ ਆਣਾ ਤੇ ਮਦਰ ਗਿਰਾ ਸਭ ਸਿੱਖਨ ਮਿਲੋ, ਕਿ ਜਿੰਨੇ ਵੀ ਗੁਰਸਿੱਖ ਮਿਲਣ ਉਹਨਾਂ ਨੂੰ ਮਿੱਠੀ ਜ਼ਬਾਨ ਨਾਲ, ਮਿਠਾਸ ਦੇ ਨਾਲ ਅਰਦਾਸ ਕਰੋ। ਅਸੀਂ ਉਹਨਾਂ ਦਾ ਜੀਵਨ ਪੜ੍ਹੀਏ ਜਿਹੜੇ ਗੁਰੂ ਦੇ ਨੇੜੇ ਹੈ, ਉਹਦੇ ਨਾਲ ਕੀ ਹੋਏਗਾ? ਜੋ ਰਮਜ਼ਾਂ ਗੁਰੂ ਨੇ ਉਹਨਾਂ ਨੂੰ ਦਿੱਤੀਆਂ ਸਾਡੇ ਵੀ ਝੋਲੀ 'ਚ ਪੈ ਜਾਣਗੀਆਂ।